ਇਹ ਚਿੱਟੇ ਕਾਰਨ ਇਹਦੀ ਡੈਥ ਹੋਈ ਹੈ ਜੀ। ਤਿੰਨ ਚਾਰ ਵਾਰੀ ਇਹਦੇ ਲਈ ਮੈਂ ਪਹਿਲਾਂ ਵੀ ਟੀਕਾ ਫੜਿਆ ਤੇ ਮੈਂ ਸਮਝਾਇਆ ਬਹੁਤਾ, ਪਰ ਨਹੀਂ ਸਮਝਿਆ।
ਤਾਂ ਮਤਲਬ ਕਿ ਇਹੀ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ ਵੀ ਇਹ ਜਿਹੜਾ ਚਿੱਟਾ ਇਹਨੂੰ ਬੰਦ ਕੀਤਾ ਜਾਵੇ।
ਸ਼ਾਸਨ ਪ੍ਰਸ਼ਾਸਨ ਨੂੰ ਮੰਗ ਕਰਦਾ ਜੀ, ਜਿਹੜੇ ਨਸ਼ਾ ਤਸਕਰੀ ਕਰਦੇ ਆ ਇਹਨਾਂ ਨੂੰ ਫੜਿਆ ਜਾਵੇ ਤੇ ਇਹਨਾਂ ਤੇ ਬਣਦੀ ਕਾਰਵਾਈ ਕਰੀ ਜਾਵੇ।
ਚਲਾਈ ਹੋਊਗੀ punjab sarkar ਨੇ ਇਹਦੇ ਨਸ਼ਿਆਂ ਦੇ ਖਿਲਾਫ, ਪਰ ਸਾਡੇ ਉਰੇ ਤਾਂ ਐਂ ਚੱਲ ਰਿਹਾ ਜੀ, ਹਮੇਸ਼ਾ ਇਹ ਸਰੇਆਮ ਚੱਲ ਰਿਹਾ। ਤੁਸੀਂ ਦੇਖ ਹੀ ਰਹੇ ਹੋ, ਉਰੇ ਨਾਲ ਲੱਗਦਾ ਇੱਕ ਮਹੱਲਾ ਗਾ ਬੜੇਚਾਂ ਤੋਂ ਅੱਗੇ, ਉਹ ਉੱਥੇ ਆ ਥੋੜੇ ਦਿਨ ਹੋ ਗਏ ਉੱਥੇ ਡੀਐਸਪੀ ਸਾਹਿਬ ਨੇ ਰੇਡ ਮਾਰੀ ਆ, ਇਸੇ ਕਰਕੇ ਮਾਰੀ ਆ ਨਾ ਵੀ ਜੇ ਉਰੇ ਨਸ਼ਾ ਵਿਕ ਰਿਹਾ ਹੈਗਾ। ਇਹਨਾਂ ਨੂੰ ਟੀਕੇ ਮਿਲਦੇ ਕਿੱਥੋਂ ਨੇ? ਜਦੋਂ ਸਾਡੇ ਵਰਗਿਆਂ ਨੂੰ ਇੱਕ ਟੀਕਾ ਨਹੀਂ ਮਿਲਿਆ, ਉਹਨਾਂ ਨੇ ਟੀਕਾ ਨਹੀਂ ਦਿੱਤਾ ਸਾਨੂੰ, ਅਸੀਂ ਸਿਰਫ ਬੈੱਡ ਦੇ ਵਿੱਚ ਟੀਕਾ ਲਾਉਣਾ ਸੀ ਦਵਾਈ ਭਰ ਕੇ, ਸੁਸਰੀ ਲੱਗ ਗਈ, ਤੇ ਇਹਨਾਂ ਨੂੰ ਕਿਵੇਂ ਟੀਕੇ ਕਿਵੇਂ ਮਿਲਦੇ ਨੇ? ਤੁਸੀਂ ਇਹ ਤਾਂ ਦੇਖੋ, ਇਹਨਾਂ ਦੇ ਆਂਢ ਗੁਆਂਢ ਜਾਂ ਕਿਵੇਂ ਵੀ ਕਿੱਥੋਂ ਇਹਨਾਂ ਨੂੰ ਟੀਕਾ ਮਿਲਦਾ ਇੰਨੀ ਛੇਤੀ ਕਿਵੇਂ? ਇਹਨਾਂ ਦਾ ਮੋਟਰਸਾਈਕਲ ਚਲਾਉਂਦਾ ਨਾ ਇਹਦੇ ਕੋਲ ਕੋਈ ਚੀਜ਼ ਆ, ਇਹ ਕਿੱਥੋਂ ਲੈ ਕੇ ਆਉਂਦੇ ਨੇ? ਤੁਰ ਕੇ ਜਾਂਦੇ ਨੇ।
ਹਾਂਜੀ, ਤੁਹਾਡਾ ਨਾਮ ਜੀ?
ਮੇਰਾ ਨਾਮ ਕਮਲ ਆ ਜੀ।
ਅੱਛਾ, ਇਹ ਜਿਹੜੀ ਮੁੰਡੇ ਡੈਥ ਹੋਈ ਹੈ, ਇਹਦਾ ਕੀ ਨਾਮ ਸੀਗਾ ਤੇ ਇਹਦਾ ਤੁਹਾਡਾ ਕੀ ਸੰਬੰਧ ਹੈ?
ਇਹਦਾ ਨਾਮ ਵੀਰਬਲ ਸਿੰਘ ਸੀ ਜੀ, ਮੈਂ ਇਹਦਾ ਵੱਡਾ ਬ੍ਰਦਰ ਹੈਗਾ ਤੇ ਇਹ ਚਿੱਟੇ ਕਾਰਨ ਇਹਦੀ ਡੈਥ ਹੋਈ ਹੈ ਜੀ। ਤਿੰਨ ਚਾਰ ਵਾਰੀ ਇਹਦੇ ਲਈ ਮੈਂ ਪਹਿਲਾਂ ਵੀ ਟੀਕਾ ਫੜਿਆ ਤੇ ਮੈਂ ਸਮਝਾਇਆ ਬਹੁਤਾ, ਪਰ ਨਹੀਂ ਸਮਝਿਆ।
ਠੀਕ ਹੈ, ਇਹਨੂੰ ਤੁਸੀਂ ਕੋਈ ਨਸ਼ਾ ਛੁਡਾਊ ਕੇਂਦਰ 'ਚ ਭੇਜਿਆ ਸੀਗਾ?
ਨਹੀਂ ਸਰ, ਨਸ਼ਾ ਛੁਡਾਊ ਕੇਂਦਰ 'ਚ ਤਾਂ ਭੇਜਦੇ ਸਾਡੇ ਲਈ ਕੋਈ ਪੈਸਾ ਟਕਾ ਹੁੰਦਾ ਜੀ, ਕੰਮ ਕਾਰ ਕਰਨ ਵਾਲੇ ਬੰਦਿਆਂ, ਦਿਹਾੜੀਦਾਰ ਬੰਦਿਆਂ ਜੀ।
ਠੀਕ ਹੈ, ਤੇ ਸ਼ਾਸਨ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ ਜੀ?
ਸ਼ਾਸਨ ਪ੍ਰਸ਼ਾਸਨ ਨੂੰ ਮੰਗ ਕਰਦਾ ਜੀ, ਜਿਹੜੇ ਨਸ਼ਾ ਤਸਕਰੀ ਕਰਦੇ ਆ ਇਹਨਾਂ ਨੂੰ ਫੜਿਆ ਜਾਵੇ ਤੇ ਇਹਨਾਂ ਤੇ ਬਣਦੀ ਕਾਰਵਾਈ ਕਰੀ ਜਾਵੇ।
ਠੀਕ ਹੈ, ਤੇ ਸਾਡੇ ਚੈਨਲ ਰਾਹੀਂ ਤੁਸੀਂ ਜਿਹੜੀ ਯੂਥ ਹੈ, ਜਿਹੜੇ ਮੁੰਡੇ ਨੇ ਯੰਗ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੀ?
ਮੈਂ ਯੂਥ ਨੂੰ ਇੱਕੋ ਸੁਨੇਹਾ ਦੇਣਾ ਚਾਹੁੰਦਾ ਜੀ ਵੀ ਦੇਖੋ, ਅੱਜ ਸਾਡੇ ਘਰਾਂ ਦੇਖੋ ਰੋਣਾ ਰੋਣਾ ਹੋ ਰਿਹਾ ਤੇ ਇਹ ਨਸ਼ਾ ਨੁਸ਼ਿਆਂ 'ਚ ਕੁਝ ਨਹੀਂ ਰੱਖਿਆ ਤੇ ਆਪਣਾ ਵਧੀਆ ਕੰਮਕਾਰ ਕਰੋ, ਮਿਹਨਤ ਕਰੋ ਤੇ ਆਪਣੇ ਘਰਦਿਆਂ ਨੂੰ ਸਾਥ ਦਿਓ ਪੂਰਾ, ਤੇ ਕੋਈ ਫਾਇਦਾ ਨਹੀਂ ਹੈਗਾ ਨਸ਼ਿਆਂ ਦੇ ਵਿੱਚ। ਆਪਣਾ ਤਾਂ ਇੱਕੋ ਗੱਲ ਕਹਿਣੀ ਹੈ ਤੁਹਾਨੂੰ।
ਵੀਰ ਜੀ, ਤੁਹਾਡਾ ਨਾਮ ਜੀ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ।
ਕੁਲਵਿੰਦਰ, ਜਿਹੜੇ ਅੱਜ ਡੈਥ ਹੋਈ ਹੈ, ਇਹਦੇ ਬਾਰੇ ਕੀ ਕਹੋਗੇ ਤੁਸੀਂ ਜੀ?
ਦੇਖੋ, ਇਹਦੇ ਬ੍ਰਦਰ ਨੇ ਸਾਰਾ ਕੁਝ ਦੱਸਤਾ ਕਮਲ ਨੇ ਵੀ ਡੈਥ ਕਿਸ ਤਰ੍ਹਾਂ ਹੋਈ ਆ। ਦੇਖੋ, ਇਹਦੀ ਡੈਥ ਚਿੱਟੇ ਨਾਲ ਹੋਈ ਆ, ਇਹਨਾਂ ਦੇ ਕਹਿਣ ਦੇ ਮੁਤਾਬਕ ਵੀ ਚਿੱਟੇ ਨਾਲ ਡੈਥ ਹੋਈ ਆ। ਅਸੀਂ ਤਾਂ ਮਤਲਬ ਕਿ ਇਹੀ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ ਵੀ ਇਹ ਜਿਹੜਾ ਚਿੱਟਾ ਇਹਨੂੰ ਬੰਦ ਕੀਤਾ ਜਾਵੇ। ਜਿਵੇਂ ਇਹਨਾਂ ਦੇ ਘਰ ਦੇ ਹਾਲਾਤ ਦੇਖੋ ਕਿੰਨੇ ਕੁ ਨੇ ਵੀ ਅਸੀਂ ਕੱਲ੍ਹ ਅਸੀਂ ਨਾ ਇੱਕ ਬੈੱਡ ਦੇ ਵਿੱਚ ਟੀਕਾ ਲਾਉਣਾ ਸੀਗਾ, ਮਤਲਬ ਕਿ ਦਵਾਈ ਭਰਨੀ ਸੀ, ਉਹਨੂੰ ਉਹ ਸੁਸਰੀ ਲੱਗ ਰਹੀ ਸੀ, ਸਾਨੂੰ ਉਹ ਇੱਕ ਟੀਕਾ ਨਹੀਂ ਮਿਲਿਆ ਜੀ।
ਉਹਦੇ ਵਿੱਚ ਲਾਉਣ ਵਾਸਤੇ। ਦੇਖੋ, ਅਸੀਂ ਸ਼ਹਿਰ ਦੇ ਵਿੱਚ ਤੁਹਾਨੂੰ ਪਤਾ ਐਮਸੀ ਵੀ ਆ, ਸਾਡਾ ਵਧੀਆ ਨਾਮ ਆ, ਫੇਰ ਵੀ ਸਾਨੂੰ ਇੱਕ ਟੀਕਾ ਨਹੀਂ ਮਿਲਿਆ। ਦੇਖੋ, ਇਹਨਾਂ ਨੂੰ ਕਿਵੇਂ ਟੀਕੇ ਮਿਲ ਜਾਂਦੇ ਨੇ? ਤੁਸੀਂ ਇਹ ਦੇਖੋ, ਇਹ ਚੀਜ਼ ਦੀ ਗੌਰ ਕੀਤੀ ਜਾਵੇ ਨਾ, ਇਹਨਾਂ ਨੂੰ ਟੀਕੇ ਮਿਲਦੇ ਕਿੱਥੋਂ ਨੇ? ਜਦੋਂ ਸਾਡੇ ਵਰਗਿਆਂ ਨੂੰ ਇੱਕ ਟੀਕਾ ਨਹੀਂ ਮਿਲਿਆ, ਉਹਨਾਂ ਨੇ ਟੀਕਾ ਨਹੀਂ ਦਿੱਤਾ ਸਾਨੂੰ, ਅਸੀਂ ਸਿਰਫ ਬੈੱਡ ਦੇ ਵਿੱਚ ਟੀਕਾ ਲਾਉਣਾ ਸੀ ਦਵਾਈ ਭਰ ਕੇ, ਸੁਸਰੀ ਲੱਗ ਦੀ, ਤੇ ਇਹਨਾਂ ਨੂੰ ਕਿਵੇਂ ਟੀਕੇ ਮਿਲਦੇ ਨੇ? ਤੁਸੀਂ ਇਹਦਾ ਦੇਖੋ, ਇਹਨਾਂ ਦੇ ਆਂਢ ਗੁਆਂਢ ਜਾਂ ਕਿਵੇਂ ਵੀ ਕਿੱਥੋਂ ਇਹਨਾਂ ਨੂੰ ਟੀਕਾ ਮਿਲਦਾ ਇੰਨੀ ਛੇਤੀ ਕਿਵੇਂ? ਇਹ ਨਾ ਤਾਂ ਮੋਟਰਸਾਈਕਲ ਚਲਾਉਂਦਾ, ਨਾ ਇਹਦੇ ਕੋਲ ਕੋਈ ਚੀਜ਼ ਆ, ਇਹ ਕਿੱਥੋਂ ਲੈ ਕੇ ਆਉਂਦੇ ਨੇ? ਤੁਰ ਕੇ ਜਾਂਦੇ ਨੇ ਵੀ ਕੋਈ ਨੇੜੇ ਤੇੜੇ ਹੀ ਮਿਲਦਾ ਹੋਊਗਾ। ਅਸੀਂ ਤਾਂ ਕਹਿੰਦੇ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਆ ਵੀ ਸਭ ਤੋਂ ਜ਼ਿਆਦਾ ਇਹਨਾਂ ਦੇ ਵਿੱਚ ਘਰ ਦੇ ਵਿੱਚ ਗਰੀਬੀ ਆ। ਇੱਕ ਇਹਦਾ ਭਰਾ ਕਮਾਉਂਦਾ, ਇਹ ਮਾੜਾ ਮੋਟਾ ਕਮਾਉਂਦਾ ਸੀ, ਜਿਹੜਾ ਵੀ ਕਮਾਉਂਦਾ ਸੀ ਇਹਦੇ ਘਰ ਦੇ ਵਿੱਚ ਦੂਜਾ ਭਰਾ ਉਹਦਾ ਸਮਾਨ ਚੱਕ ਕੇ ਵੇਚ ਦਿੰਦਾ ਸੀ। ਘਰ ਦੇ ਇਹਦੇ ਵਿੱਚ ਕੁਛ ਨਹੀਂ ਹੈਗਾ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਇਹਦਾ ਵੀ ਕੁਛ ਕੋਈ ਚਿੱਟੇ ਨਾਲ ਇਹਦੀ ਮੌਤ ਹੋਈ ਹੈ, ਵੀ ਇਹਦਾ ਵੀ ਕੋਈ ਮਸਲਾ ਹੱਲ ਕਰੋ, ਮਤਲਬ ਕਿ ਇਹਦੇ ਭਾਈਆਂ ਨੂੰ ਜਾਂ ਕਿਸੇ ਹੋਰ ਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ।
ਜਿਸ ਤਰ੍ਹਾਂ ਕਿ punjab sarkar ਨੇ ਇੱਕ ਜਿਹੜੀ ਮੁਹਿੰਮ ਚਲਾਈ ਹੋਈ ਹੈ ਯੁੱਧ ਨਸ਼ੇ ਵਿਰੁੱਧ, ਉਹਦੇ ਬਾਰੇ ਤੁਸੀਂ ਕੀ ਕਹੋਗੇ ਜੀ?
ਦੇਖੋ, ਚਲਾਈ ਹੋਊਗੀ punjab sarkar ਨੇ ਇਹਦੇ ਨਸ਼ਿਆਂ ਦੇ ਖਿਲਾਫ, ਪਰ ਸਾਡੇ ਉਰੇ ਤਾਂ ਐਂ ਚੱਲ ਰਿਹਾ ਜੀ, ਹਮੇਸ਼ਾ ਇਹ ਸ਼ਰੇਆਮ ਚੱਲ ਰਿਹਾ। ਤੁਸੀਂ ਦੇਖ ਹੀ ਰਹੇ ਹੋ, ਉਰੇ ਨਾਲ ਲੱਗਦਾ ਇੱਕ ਮਹੱਲਾ ਗਾ ਬੜੇਚਾਂ ਤੋਂ ਅੱਗੇ, ਉਹ ਉੱਥੇ ਆ ਥੋੜੇ ਦਿਨ ਹੋ ਗਏ ਉੱਥੇ ਡੀਐਸਪੀ ਸਾਹਿਬ ਨੇ ਰੇਡ ਮਾਰੀ ਆ। ਇਸੇ ਕਰਕੇ ਮਾਰੀ ਆ ਨਾ ਵੀ ਜੇ ਉਰੇ ਨਸ਼ਾ ਵਿਕ ਰਿਹਾ ਹੈਗਾ। ਹੁਣ ਅਸੀਂ ਕਿਵੇਂ ਕਹਿ ਸਕਦੇ ਹਾਂ? ਸਾਡੇ ਬੰਦਾ ਹੁਣ ਜਵਾਨ ਮੁੰਡਾ ਗਾ, 35 ਕੁ ਸਾਲ ਦੀ ਉਮਰ ਹੋਣੀ ਜਾਂ 25 ਸਾਲ ਦੀ ਉਮਰ ਹੋਣੀ, ਤੇ ਇੱਕ ਗਰੀਬ ਆ ਬਿਲਕੁਲ। ਇਹ ਗਰੀਬ ਨੂੰ ਵੀ ਨਸ਼ਾ ਮਿਲ ਜਾਂਦਾ, ਅਮੀਰ ਨੂੰ ਤਾਂ ਮਿਲਦਾ ਹੀ ਹੋਊਗਾ ਜੀ।